ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਨ੍ਹਾਂ ਦੇ ਸਿਰ ਤੇ ਕਰਜ਼ਾ ਚੜ੍ਹ ਚੁੱਕਿਆ ਹੈ ਤੇ ਜੇਕਰ ਉਹ ਸਵੇਰੇ ਉੱਠ ਕੇ ਇਹ ਉਪਾਅ ਕਰ ਲੈਂਦੇ ਹਨ ਤਾਂ ਉਹਨਾਂ ਦਾ ਕਰਜ਼ਾ ਲੱਥ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਇਹੋ ਜਿਹੀ ਥਾਂ ਤੇ ਖੜ ਗਏ ਹਨ ਕਿ ਜਿੱਥੇ ਉਹਨਾਂ ਨੂੰ ਅੱਗੇ ਜਾਣ ਦੇ ਲਈ ਰਸਤਾ ਹੀ ਨਹੀਂ ਲੱਭ ਰਿਹਾ। ਉਹਨਾਂ ਦਾ ਕੋਈ ਕਾਰੋਬਾਰ ਖਲੋ ਗਿਆ ਹੈ ਜਾਂ ਕੋਈ ਕਾਰੋਬਾਰ ਦੇ ਵਿੱਚ ਭਾਰੀ ਨੁਕਸਾਨ ਹੋ ਸਕਦਾ ਹੈ, ਜਾਂ ਫਿਰ ਉਹਨਾਂ ਦੇ ਸਿਰ ਤੇ ਬਹੁਤ ਸਾਰਾ ਕਰਜ਼ਾ ਚੜ੍ਹ ਚੁੱਕਾ ਹੈ, ਜਾਂ ਫਿਰ ਕਿਸੇ ਪਿਆਰੇ ਰਿਸ਼ਤੇ ਦੇ ਕਰਕੇ ਉਹਨਾਂ ਤੋਂ ਉਹ ਕੋਈ ਦੂਰ ਹੋ ਗਿਆ ਹੈ। ਦੁਖੀ ਹੋਣ, ਕੋਈ ਵੀ ਦੁੱਖ ਹੋਵੇ, ਬਸ ਇਹ ਹਾਲਾਤ ਉਹਨਾਂ ਦੇ ਬਣ ਚੁੱਕੇ ਹਨ। ਉਹਨਾਂ ਦਾ ਮਨ ਸਵੇਰੇ ਸ਼ਾਮ ਦੁਖੀ ਰਹਿੰਦਾ ਹੈ ਅਤੇ ਆਪਣੇ ਮਨ ਨੂੰ ਉਹਨਾਂ ਨੇ ਕਮਜ਼ੋਰ ਕਰ ਲਿਆ ਹੈ। ਸੋਚਾਂ ਸੋਚਦੇ ਰਹਿੰਦੇ ਹਨ, ਦੁਖੀ ਰਹਿੰਦੇ ਹਨ, ਟੈਨਸ਼ਨ ਦੇ ਵਿੱਚ ਰਹਿੰਦੇ ਹਨ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਉਹ ਧਿਆਨ ਦੇ ਨਾਲ ਸਰਵਣ ਕਰ ਲੈਣ ਜੀ, ਤਾਂ ਕਿ ਉਹਨਾਂ ਦੀ ਚਿੰਤਾ ਫਿਕਰ ਖਤਮ ਹੋ ਜਾਵੇ। ਜੇਕਰ ਤੁਹਾਡੀ ਵੀ ਇੱਦਾਂ ਦੀ ਕੋਈ ਚਿੰਤਾ ਹੈ, ਫਿਕਰ ਹੈ, ਜਿੱਥੇ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਕਿ ਅਸੀਂ ਹੁਣ ਕੀ ਕਰੀਏ, ਤੁਹਾਨੂੰ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ, ਤਾਂ ਤੁਸੀਂ ਅੱਜ ਦੀ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ ਜੀ। ਤੁਸੀਂ ਕਿਸੇ ਨਾ ਕਿਸੇ ਫੈਸਲੇ ਤੱਕ ਤਾਂ ਜ਼ਰੂਰ ਪਹੁੰਚ ਜਾਓਗੇ, ਤੁਹਾਨੂੰ ਆਪਣੀ ਜ਼ਿੰਦਗੀ ਦਾ ਰਸਤਾ ਮਿਲ ਜਾਵੇਗਾ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਪਰਿਵਾਰ ਦਿੱਲੀ ਦਾ ਸੀ, ਜਿਨ੍ਹਾਂ ਦੇ ਪੈਸੇ ਵੱਲੋਂ ਹੱਥ ਬੜਾ ਤੰਗ ਸੀ। ਘਰ ਦਾ ਗੁਜ਼ਾਰਾ ਕਰਨਾ ਉਹਨਾਂ ਦੇ ਲਈ ਬੜਾ ਔਖਾ ਹੋ ਚੁੱਕਾ ਸੀ। 15 ਤੋਂ 20 ਹਜ਼ਾਰ ਦਾ ਮਹੀਨਾ ਦੇ ਨਾਲ ਸਿਰਫ ਉਹਨਾਂ ਦਾ ਵਿਆਜ ਹੀ ਜਾਂਦਾ ਸੀ, ਪਰ ਕੋਈ ਆਮਦਨ ਵੀ ਬਿਲਕੁਲ ਨਹੀਂ ਸੀ। ਬਸ ਇੱਕ ਉਹਨਾਂ ਦੇ ਕੋਲ ਪਲਾਟ ਸੀ ਜੋ ਵਿਕ ਨਹੀਂ ਸੀ ਰਿਹਾ, ਕੋਈ ਚੰਗਾ ਗ੍ਰਾਹਕ ਵੀ ਨਹੀਂ ਸੀ ਲੱਗ ਰਿਹਾ। ਇਸ ਟੈਨਸ਼ਨ, ਇਸ ਸਮੱਸਿਆ ਦਾ ਕੋਈ ਵੀ ਉਹਨਾਂ ਨੂੰ ਹੱਲ ਨਹੀਂ ਸੀ ਮਿਲ ਰਿਹਾ। ਉਹਨਾਂ ਦੇ ਸਿਰ ਤੇ ਕਰਜ਼ਾ ਹੋਣ ਕਰਕੇ ਉਹ ਹਮੇਸ਼ਾ ਪਰੇਸ਼ਾਨੀ ਦੇ ਵਿੱਚ ਰਹਿੰਦੇ ਸਨ ਅਤੇ ਉਹਨਾਂ ਦੀ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਕੁਝ ਸਮਾਂ ਹੋਇਆ, ਇੱਕ ਗੁਰਮੁਖ ਪਿਆਰੇ ਦੇ ਨਾਲ ਉਹਨਾਂ ਦਾ ਮੇਲ ਹੋ ਗਿਆ। ਉਹਨਾਂ ਨੇ ਇੱਕ ਜੁਗਤੀ ਦੱਸੀ। ਸੁਭਾਵਿਕ ਹੀ ਇੱਕ ਬਚਨ ਕਰ ਦਿੱਤੇ ਕਿ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਸੀਸਗੰਜ ਸਾਹਿਬ ਜਾਇਆ ਕਰੋ। ਉਹ ਨਿਰੰਕਾਰ ਅੰਮ੍ਰਿਤ ਵੇਲੇ ਜੇ ਬੰਬੀਹੇ ਦੀ ਪੁਕਾਰ ਸੁਣਦਾ ਹੈ ਤਾਂ ਤੁਹਾਡੀ ਵੀ ਜ਼ਰੂਰ ਸੁਣ ਲਵੇਗਾ। ਉਹ ਗੁਰਸਿੱਖ ਉਸ ਪਰਿਵਾਰ ਨੂੰ ਕਹਿਣ ਲੱਗਾ, ਤੁਸੀਂ 4 ਵਜੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਾਇਆ ਕਰੋ। ਉੱਥੇ ਜਾ ਕੇ ਨੇਮ ਦੇ ਅਨੁਸਾਰ ਸਿਮਰਨ ਅਭਿਆਸ ਤੇ ਗੁਰਬਾਣੀ ਦਾ ਜਾਪ ਕਰਿਆ ਕਰੋ। ਫਿਰ 7 ਵਜੇ ਵਾਪਸ ਆ ਜਾਇਆ ਕਰੋ।
ਕੋਈ ਮਨੁੱਖ ਇਹੋ ਜਿਹੇ ਹੁੰਦੇ ਹਨ, ਜਦੋਂ ਮਹਾਂਪੁਰਖ ਜਾਂ ਕੋਈ ਗੁਰਸਿੱਖ ਵੀਰ ਕੋਈ ਨਾਮ ਦੀ ਜੁਗਤੀ ਦੱਸਦਾ ਹੈ, ਉਹਨਾਂ ਨੂੰ ਪਹਿਲਾ ਸਵਾਲ ਇਹੀ ਹੁੰਦਾ ਹੈ, ਕਿੰਨੇ ਦਿਨ ਸਾਨੂੰ ਇਹ ਕੰਮ ਕਰਨਾ ਪਵੇਗਾ ਜਾਂ ਕਿੰਨੇ ਵਜੇ ਜਾਣਾ ਪਵੇਗਾ ਤੇ ਕਿੰਨੇ ਕੁ ਦਿਨ ਜਾਣਾ ਪਵੇਗਾ। ਫਿਰ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ, ਤੂੰ ਨੇਮ ਦੇ ਨਾਲ ਭਾਵਨਾ ਬਣਾ, ਇੱਕ ਮਹੀਨਾ 40 ਦਿਨ ਇਹ ਕੰਮ ਕਰ ਲੈ, ਤੇਰੇ ਵਿਗੜੇ ਕਾਰਜ ਸਾਰੇ ਹੀ ਰਾਸ ਹੋ ਜਾਣਗੇ। ਉਹ ਦਿਨ ਗਿਣਦੇ ਰਹਿੰਦੇ ਹਨ ਕਿ 20 ਦਿਨ ਹੋ ਗਏ, 40 ਦਿਨ ਹੋ ਗਏ ਜਾਂ 10 ਦਿਨ ਹੋ ਗਏ। ਪਰ ਸਾਧ ਸੰਗਤ ਜੀ, ਗੁਰੂ ਜੀ ਦਾ ਫਰਮਾਨ ਹੈ ਕਿ ਗੁਰੂ ਨਾਲ ਪ੍ਰੇਮ ਰੱਖ ਕੇ ਸੇਵਾ ਸਿਮਰਨ ਕਰੋ, ਭਗਤੀ ਕਰੋ। ਜੇਕਰ ਕਿਸੇ ਨੇ ਗੁਰੂ ਤੋਂ ਬਖਸ਼ਿਸ਼ ਪ੍ਰਾਪਤ ਕਰਨੀ ਹੈ, ਗਿਣਤੀਆਂ ਮਿਣਤੀਆਂ ਦੇ ਵਿੱਚ ਨਾ ਪਾਓ। ਮਹਾਂਪੁਰਖਾਂ ਨੇ ਕੋਈ ਜੁਗਤੀ ਦੱਸੀ ਤਾਂ ਉਸ ਨੂੰ ਚਾਅ ਦੇ ਨਾਲ ਕਰ ਲਓ। ਹੋ ਸਕਦਾ ਹੈ ਜਿਹਨੇ ਦੱਸਿਆ ਹੋਵੇ ਉਸ ਤੋਂ ਵੀ ਵੱਧ ਤੁਹਾਡਾ ਭਲਾ ਹੋ ਜਾਵੇ। ਭਾਵ ਕਿ ਨੇਮ ਨੂੰ ਵਧਾ ਕੇ ਕਰੋ। ਜੋ ਉਸ ਪਰਿਵਾਰ ਨੇ ਉਸ ਗੁਰਸਿੱਖ ਦਾ ਬਚਨ ਮੰਨਿਆ, ਸਵੇਰੇ 4 ਵਜੇ ਗੁਰਦੁਆਰਾ ਸੀਸਗੰਜ ਜਾਣ ਦੀ ਬਜਾਏ ਇੱਕ ਰਾਤ ਪਹਿਲਾਂ ਹੀ 11 ਵਜੇ ਇਸ਼ਨਾਨ ਕਰਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਚਲੇ ਜਾਣਾ। ਮਨ ਵਿੱਚ ਇਹੀ ਪ੍ਰਣ ਕਰ ਲਿਆ ਕਿ ਰਾਤ ਨੂੰ 11 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਉਹ ਉੱਥੇ ਸੇਵਾ ਵੀ ਕਰਿਆ ਕਰਨਗੇ ਤੇ ਬਾਣੀ ਦਾ ਜਾਪ ਵੀ ਕਰਿਆ ਕਰਨਗੇ। ਇਸ ਦੌਰਾਨ ਜੋ ਵੀ ਉੱਥੇ ਅੰਮ੍ਰਿਤ ਵੇਲੇ ਦਾ ਨਿਯਮ ਅਨੁਸਾਰ ਬਾਣੀ ਦੇ ਜਾਪ ਹੁੰਦੇ ਹਨ, ਉਹ ਵੀ ਕਰਨੇ ਹਨ, ਹੋਰ ਆਪਣਾ ਨਿਤਨੇਮ ਵੀ ਕਰਨਾ ਹੈ। ਸਵੇਰੇ 6 ਵਜੇ ਵਾਪਸ ਘਰ ਆ ਜਾਣਾ ਹੈ। ਆ ਕੇ ਜਲ ਪਾਣੀ ਛਕ ਕੇ ਥੋੜ੍ਹੀ ਦੇਰ ਆਰਾਮ ਕਰ ਲੈਣਾ ਹੈ। ਇਸ ਤਰ੍ਹਾਂ ਰੋਜ਼ ਦਾ ਨਿਤਨੇਮ ਹੀ ਉਹਨਾਂ ਦਾ ਬਣ ਚੁੱਕਾ ਸੀ। ਤਕਰੀਬਨ ਇੱਕ ਹੀ ਮਹੀਨਾ ਬੀਤਿਆ ਸੀ, ਉਸ ਪਰਿਵਾਰ ਦੇ ਘਰ ਵਿੱਚ ਫਾਈਨੈਂਸਰ ਆ ਗਿਆ। ਉਸਨੇ ਆ ਕੇ ਪਰਿਵਾਰ ਨੂੰ ਕਿਹਾ, ਮੈਨੂੰ ਪਤਾ ਲੱਗਾ ਕਿ ਤੁਹਾਡਾ ਕੋਈ ਪਲਾਟ ਵੇਚਣ ਵਾਲਾ ਹੈ। ਪਰਿਵਾਰ ਦਾ ਮੁਖੀ ਆਖਦਾ ਹੈ, ਹਾਂਜੀ, ਸਹੀ ਗੱਲ ਤੁਸੀਂ ਸੁਣੀ, ਅਸੀਂ ਉਹ ਪਲਾਟ ਵੇਚਣਾ ਚਾਹੁੰਦੇ ਹਾਂ। ਤੇ ਉਹ ਜਿਹੜਾ ਫਾਈਨੈਂਸਰ ਸੀ ਉਹ ਕਹਿਣ ਲੱਗਾ, ਜੇਕਰ ਤੁਸੀਂ ਮੇਰੇ ਨਾਲ ਡੀਲ ਕਰਨਾ ਚਾਹੁੰਦੇ ਹੋ ਤਾਂ ਹੁਣੇ ਦੱਸੋ। ਉਹ ਪਰਿਵਾਰ ਸਮਝ ਚੁੱਕਾ ਇਹ ਸਾਰੀ ਸ਼ਕਤੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਰਤੀ ਹੈ। ਉਹ ਕਹਿੰਦਾ, ਜੀ ਹਾਂ, ਡੀਲ ਕਰਨੀ ਹੈ, ਮੇਰੇ ਕੋਲ ਤੁਹਾਡੇ ਲਈ ਕੋਈ ਵਧੀਆ ਆਫਰ ਹੈ। ਪਰਿਵਾਰ ਕਹਿੰਦਾ ਕਿ ਦੱਸੋ ਡੀਲ। ਤੇ ਡੀਲਰ ਕਹਿੰਦਾ, ਮੈਂ ਤੁਹਾਡੀ ਜ਼ਮੀਨ ਤੇ 5 ਫਲੈਟ ਬਣਾਵਾਂਗਾ, ਉਹਦੇ ਵਿੱਚੋਂ 3 ਮੇਰੇ ਹੋਣਗੇ ਤੇ 2 ਤੁਹਾਡੇ ਹੋਣਗੇ, ਤੇ ਫਲੈਟ ਤੇ ਜੋ ਵੀ ਖਰਚਾ ਆਵੇਗਾ, ਜੋ ਵੀ ਪੈਸਾ ਲੱਗੇਗਾ ਉਹ ਮੈਂ ਕਰਾਂਗਾ, ਤੁਹਾਨੂੰ 5 ਕਰੋੜ ਨਗਦ ਦੇ ਦੇਵਾਂਗਾ। ਉਹ ਗੁਰਸਿੱਖ ਪਰਿਵਾਰ ਸੀ ਜਿਹੜਾ ਰੋਜ਼ ਰਾਤ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਜਾ ਕੇ ਨਿਯਮ ਨਿਭਾਉਂਦਾ ਸੀ। ਉਸ ਦਾ ਰੋਣਾ ਨਿਕਲ ਗਿਆ। ਉਹ ਮਨ ਹੀ ਮਨ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ੁਕਰਾਨਾ ਕਰਦਾ ਰਿਹਾ।
ਉਹਦੀਆਂ ਵੈਰਾਗ ਦੇ ਨਾਲ ਅੱਖਾਂ ਭਿੱਜ ਗਈਆਂ। ਦਿਲ ਦੇ ਵਿੱਚ ਵਿਚਾਰ ਚੱਲ ਰਿਹਾ ਸੀ, ਸੋਚਾਂ ਚੱਲ ਰਹੀਆਂ ਸੀ ਕਿ ਪਾਤਸ਼ਾਹ, ਮੈਂ ਕਿੱਥੇ ਕਿਰਾਏ ਤੇ ਮਕਾਨ ਦੇ ਵਿੱਚ ਰਹਿੰਦਾ ਸੀ, ਵਿਆਜ ਵੀ ਦਿੰਦਾ ਸੀ, ਪਰ ਆਪ ਜੀ ਦੀ ਇੰਨੀ ਮਿਹਰ ਵਰਤੀ, ਡੀਲਰ ਨੂੰ ਭੇਜਿਆ, ਇਸਨੇ ਫਲੈਟ ਆਪ ਬਣਾ ਦੇਣੇ ਹਨ। ਸੱਚੇ ਪਾਤਸ਼ਾਹ, ਤੁਸੀਂ ਤਾਂ ਮਿਹਰ ਕਰ ਦਿੱਤੀ, ਫਲੈਟ ਤੋਂ ਸਾਰੀ ਉਮਰ ਪੈਸੇ ਆਉਂਦੇ ਰਹਿਣਗੇ, ਤੁਸੀਂ ਕਿਰਪਾ ਕਰ ਦਿੱਤੀ ਹੈ, ਸਾਡੇ ਸਿਰ ਤੇ ਹੱਥ ਰੱਖ ਦਿੱਤਾ ਹੈ, ਅਸੀਂ ਰਾਤ ਦਾ ਇਹ ਨਿਯਮ ਨਹੀਂ ਛੱਡਾਂਗੇ। ਗੁਰੂ ਕਰਨ ਕਰਾਉਣ ਵਾਲਾ ਸਭ ਆਪ ਹੈ। ਕਿਸਮਤ ਤੇ ਵਡਿਆਈਆਂ ਪਰਮਾਤਮਾ ਜੀ ਦੀ ਮਿਹਰ ਨਾਲ ਹੀ ਮਿਲਦੀਆਂ ਹਨ। ਤੇ ਉਹ ਪਰਿਵਾਰ ਹੁਣ ਮਨੋਂ ਹੀ ਮਨ ਸ਼ੁਕਰਾਨਾ ਕਰ ਰਿਹਾ ਸੀ, ਮੱਥੇ ਟੇਕ ਰਿਹਾ ਸੀ, ਅਰਦਾਸਾਂ ਕਰ ਰਿਹਾ ਸੀ, ਪਰਮਾਤਮਾ ਤੇਰਾ ਸ਼ੁਕਰ ਹੈ। ਸਾਧ ਸੰਗਤ ਜੀ, ਇੱਥੇ ਇੱਕ ਕੰਮ ਹੋਰ ਕਰਨਾ ਹੈ, ਸਾਨੂੰ ਥੋੜ੍ਹਾ ਜਿਹਾ ਸਮਝਣ ਦੇ ਨਾਲ ਚੱਲਣਾ ਪਵੇਗਾ। ਜਿਨ੍ਹਾਂ ਦਾ ਕੋਈ ਵੱਡਾ ਕਰਜ਼ਾ ਹੈ, ਉਹ ਕੀ ਕਰਨ ਕਿ ਕਰਜ਼ੇ ਨੂੰ ਕਿਸ਼ਤਾਂ ਦੇ ਵਿੱਚ ਵੇਖੋ, ਕਿਸ਼ਤਾਂ 'ਚ ਦੇਣ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਸਾਡੇ ਮਨ ਦਾ ਥੋੜ੍ਹਾ ਜਿਹਾ ਬੋਝ ਹਲਕਾ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਮਨ 'ਤੇ ਬੋਝ ਬਣਿਆ ਹੈ, ਓਨੀ ਦੇਰ ਸਾਡੇ ਮਨ 'ਤੇ ਬੋਝ ਬਣਿਆ ਹੀ ਰਹੇਗਾ। ਆਪਾਂ ਕੁਝ ਵੀ ਸੋਚ ਨਹੀਂ ਸਕਦੇ, ਫਿਰ ਤੇ ਬੰਦਾ ਗੱਲਾਂ ਹੀ ਕਰ ਸਕਦਾ ਹੈ ਤੇ ਸੋਚਦਾ ਰਹਿੰਦਾ ਹੈ। ਇਸ ਕਰਕੇ ਸਾਡੇ ਮਨ ਦੇ ਕਿੰਨੇ ਵੀ ਭਾਵੇਂ ਦੋਸ਼ ਹੋਣ, ਇਸ ਲਈ ਸਾਨੂੰ ਆਪਣੇ ਦਿਮਾਗ ਵਿੱਚ ਇਹਨਾਂ ਗੱਲਾਂ ਨੂੰ ਨਹੀਂ ਬਿਠਾ ਕੇ ਰੱਖਣਾ ਚਾਹੀਦਾ। ਇਸ ਕਰਜ਼ੇ ਵਰਗੀ ਸਮੱਸਿਆ ਨੂੰ ਹੌਲੀ-ਹੌਲੀ ਆਪਣੇ ਤੋਂ ਦੂਰ ਕਰਨਾ ਚਾਹੀਦਾ ਹੈ। ਕਰਜ਼ਾ ਜਦੋਂ ਵਾਪਸ ਕਰਨਾ ਹੋਵੇ ਤਾਂ ਉਸ ਦੀਆਂ ਕਿਸ਼ਤਾਂ ਬੰਨ੍ਹ ਲਓ, ਜਿਸ ਦੇ ਪੈਸੇ ਦੇਣੇ ਹੋਣ ਉਸ ਕੋਲੋਂ ਹੀ ਭਾਵੇਂ ਬਣਵਾ ਲਓ। ਜਿੰਨੀ ਕੁ ਤੁਹਾਡੀ ਆਮਦਨ ਹੋਵੇ ਉਸ ਦੇ ਹਿਸਾਬ ਨਾਲ ਕਿਸ਼ਤਾਂ ਕਰ ਲਓ। ਜਿਹੜੇ ਬੰਦੇ ਨੇ ਮੁਸੀਬਤ ਦੇ ਵੇਲੇ, ਔਖੇ ਵੇਲੇ ਸਾਡੀ ਮਦਦ ਕੀਤੀ ਹੋਵੇ, ਸਾਡੀ ਲੋੜ ਵੇਲੇ ਕੋਈ ਬੰਦਾ ਸਾਡੇ ਕੰਮ ਆਇਆ ਹੋਵੇ, ਸਾਨੂੰ ਉਸ ਬਾਰੇ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਉਸ ਨੂੰ ਧੋਖਾ ਦੇਣ ਦੀ ਵਿਚਾਰ ਨਹੀਂ ਆਉਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਕਿਸੇ ਬੰਦੇ ਦੇ ਨਾਲ ਧੋਖਾ ਕਰਦੇ ਹਾਂ, ਉਹਦੇ ਨਾਲ ਠੱਗੀ ਚੋਰੀ ਕਰਦੇ ਹਾਂ, ਉਹਦੇ ਤੋਂ ਲਿਆ ਪੈਸਾ ਵਾਪਸ ਨਹੀਂ ਮੋੜਦੇ, ਅਸੀਂ ਬਹੁਤ ਵੱਡੇ ਪਾਪਾਂ ਦੇ ਭਾਗੀ ਬਣ ਜਾਂਦੇ ਹਾਂ, ਕਿਉਂਕਿ ਸਾਡੇ ਧੋਖੇ ਕਰਕੇ ਉਹ ਬੰਦਾ ਅੱਗੇ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਮਨ ਦੇ ਵਿੱਚ ਹਮੇਸ਼ਾ ਉਸਦੇ ਸ਼ੁਕਰਾਨਾ ਕਰਨਾ ਚਾਹੀਦਾ ਹੈ ਜਿਹੜਾ ਲੋੜ ਵੇਲੇ ਸਾਡੇ ਕੰਮ ਆਇਆ ਹੋਵੇ, ਕਿ ਮੈਂ ਇਸ ਦੇ ਦਿੱਤੇ ਹੋਏ ਪੈਸੇ ਜ਼ਰੂਰ ਮੋੜਾਂਗਾ ਤੇ ਜਿਉਂਦੇ ਜੀ ਹੀ ਇਹਨਾਂ ਅਹਿਸਾਨ ਕਿਸ਼ਤਾਂ ਨੂੰ ਨਹੀਂ ਭੁੱਲਾਂਗਾ। ਜਦੋਂ ਇਸ ਤਰੀਕੇ ਦੇ ਨਾਲ ਇਹ ਗੱਲ ਮਨ ਵਿੱਚ ਬਿਠਾ ਲਈਏ ਤਾਂ ਰਸਤੇ ਸਾਨੂੰ ਆਪਣੇ ਆਪ ਹੀ ਨਜ਼ਰ ਆ ਜਾਣਗੇ। ਕਦੇ ਵੀ ਕਿਸੇ ਕੰਮ ਨੂੰ ਛੋਟਾ ਨਾ ਸਮਝੋ। ਪਰ ਬਹੁਤੇ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਮੰਗਣ ਵੇਲੇ ਮੂੰਹ ਕੁਝ ਹੋਰ ਹੁੰਦਾ ਹੈ, ਪਰ ਬਾਅਦ ਵਿੱਚ ਉਹ ਬਦਲ ਜਾਂਦੇ ਹਨ। ਇਹ ਕੰਮ ਆਪਾਂ ਨਹੀਂ ਕਰਨਾ, ਕਿਉਂਕਿ ਮਹਾਂਪੁਰਖ ਜੀ ਇੱਥੇ ਸਾਨੂੰ ਇੱਕ ਗੱਲ ਸਮਝਾਉਂਦੇ ਹਨ, ਜਦੋਂ ਆਪਾਂ ਕਿਸੇ ਤੋਂ ਕਰਜ਼ਾ ਲੈਣਾ ਹੈ, ਉਹਦਾ ਜਿਉਂਦੇ ਜੀ ਹੀ ਇਸੇ ਹੀ ਜਨਮ ਵਿੱਚ ਮੋੜ ਦਿਓ, ਉਸ ਦੀ ਨੀਅਤ ਦੇ ਨਾਲ ਹੀ ਚੰਗੀ ਨੀਅਤ ਨਾਲ ਮੋੜੋ।
ਜੇਕਰ ਅਸੀਂ ਉਸ ਦੇ ਮਨ ਦੇ ਨਾਲ, ਉਸ ਮਨੁੱਖ ਦੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਜ਼ਾ ਤਾਂ ਚੁਕਾਉਣਾ ਹੀ ਪੈਣਾ ਹੈ, ਭਾਵੇਂ ਸਿੱਧੇ ਰੂਪ 'ਚ ਚੁਕਾਈਏ ਤੇ ਭਾਵੇਂ ਇਸੇ ਜਨਮ ਦੇ ਵਿੱਚ ਚੁਕਾਈਏ ਤੇ ਭਾਵੇਂ ਅਗਲੇ ਜਨਮ। ਜੇ ਅੱਜ ਆਪਾਂ ਨਾ ਮੋੜਾਂਗੇ, ਫਿਰ ਕਿਸੇ ਹੋਰ ਤਰੀਕੇ ਦੇ ਨਾਲ ਅਗਲਾ ਸਾਡੇ ਕੋਲੋਂ ਪੈਸਾ ਕਢਵਾ ਲਵੇਗਾ। ਫਿਰ ਸਾਨੂੰ ਉਹਦਾ ਕਰਜ਼ਾ ਉਤਾਰਨ ਦੇ ਲਈ ਜਨਮ ਦੁਬਾਰਾ ਵੀ ਲੈਣਾ ਪੈ ਸਕਦਾ ਹੈ। ਮਹਾਂਪੁਰਖ ਦੀ ਇੱਕ ਗੱਲ ਜ਼ਰੂਰ ਪੱਲੇ ਬੰਨ੍ਹ ਲੈਣਾ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਹਨ, ਅਸੀਂ ਕਿਸੇ ਪਿਛਲੇ ਮਾੜੇ ਕਰਮਾਂ ਦਾ ਭੁਗਤਾਨ ਕਰ ਰਹੇ ਹੁੰਦੇ ਹਾਂ। ਬਸ ਕਰਮ ਚੰਗੇ ਕਰਨ ਦੀ ਕੋਸ਼ਿਸ਼ ਕਰਨੀ ਹੈ। ਕਹਿਣ ਤੋਂ ਭਾਵ ਜੋ ਅਸੀਂ ਅੱਜ ਦੇ ਸਮੇਂ ਵਿੱਚ ਕੰਮ ਕਰ ਰਹੇ ਹਾਂ, ਉਹ ਸਾਡੇ ਤੋਂ ਮਾੜੇ ਨਹੀਂ ਹੋਣੇ ਚਾਹੀਦੇ। ਕਿਸੇ ਬਾਰੇ ਮਾੜਾ ਨਹੀਂ ਸੋਚਣਾ, ਕਿਸੇ ਦਾ ਮਾੜਾ ਕਰਨਾ ਨਹੀਂ। ਆਪਣੇ ਵੱਲੋਂ ਸਾਡੀ ਨੀਅਤ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਅਸੀਂ ਕੰਮ ਕੀ ਕਰਨਾ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਲਗਾਤਾਰ 1 ਘੰਟਾ ਸਿਮਰਨ ਕਰਨਾ ਚਾਹੀਦਾ ਹੈ। ਕੋਈ ਵੀ ਮਨੁੱਖ ਹੈ, ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੈ, ਉਹਨਾਂ ਨੇ ਪੂਰਾ 1 ਘੰਟਾ ਆਪਣੇ ਰੱਬ ਨੂੰ ਦੇਣਾ ਹੈ, ਭਾਵ ਕਿ ਸਿਮਰਨ ਕਰਨਾ ਹੈ। ਸਾਧ ਸੰਗਤ ਜੀ, ਗੁਰੂ ਦੇ ਨਾਮ ਤੋਂ ਬਿਨਾਂ, ਗੁਰੂ ਦੀ ਮਿਹਰ ਤੋਂ ਬਿਨਾਂ ਸਾਡਾ ਭਲਾ ਨਹੀਂ ਹੋ ਸਕਦਾ। ਤੇ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਗੁਰੂ ਅੱਗੇ ਕੀਤੀ ਹੋਈ ਅਰਦਾਸ ਸਾਡਾ ਬੇੜਾ ਪਾਰ ਕਰ ਦੇਵੇਗੀ। ਗੁਰੂ ਦਾ ਸਿਮਰਨ ਕਰੀਏ, ਸੇਵਾ ਕਰੀਏ। ਸਿਮਰਨ ਨੇ ਹੀ ਸਾਨੂੰ ਮਾੜੇ ਸਮੇਂ ਦੇ ਵਿੱਚੋਂ ਬਾਹਰ ਕੱਢਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।